ਨਹੀਂ ਮੈਂ ਦੁਨੀਆ ਤੋਂ ਆਕੀ ਚੱਲਦਾ, ਦੀ ਸ਼ੈ ਬੋਲਦੀ, ਐਵੇਂ ਨਹੀਂ ਮੈਂ ਦੁਨੀਆ ਤੇ ਖਲਾਕੀ ਚੱਲਦਾ।
ਥਾਪੀ ਮਾਰ ਦੇ ਕਰੀ ਫਿਰ।
ਹੋ ਦੋਸਤ ਲੱਖਾਂ ਬਣਦੇ ਨੇ ਪਰ ਜਿਗਰੀ ਕੋਈ ਨਹੀਂ, ਔਖੀ ਵੇਲੇ ਨੇੜੇ ਪੁੱਤ ਜਦ ਖੜਦਾ ਹੀ ਕੋਈ ਨਹੀਂ। ਹਾ ਉਹ ਦੱਸ ਕਾਹਦਾ ਦੋਸਤ ਜਿਹੜਾ ਕੋਲ ਖਲੋਵੇ ਨਾ, ਹੋ ਦੋਸਤ ਹੋਵੇ ਜਿਗਰੀ ਨਮਕ ਹਰਾਮੀ ਹੋਵੇ ਨਾ। ਹੋ ਯਾਰੀ ਲਾ ਕੇ ਮਾੜੀਆਂ ਨੀਤਾਂ ਰੱਖਦੇ ਵੇਖੇ ਮੈਂ, ਪੱਗ ਵਟਾਉਣ ਤੋਂ ਪਹਿਲਾਂ ਧੀ ਭੈਣ ਤੱਕਦੇ ਵੇਖੇ ਮੈਂ। ਖਾੜਾ ਬੜਾ ਸੁਣਿਆ ਹੋਗਾ ਤੁਸੀਂ ਲਾਭ ਦਾ ਵੀ। ਹੋ ਪੱਗ ਵਟਾਉਣ ਤੋਂ ਪਹਿਲਾਂ ਧੀ ਭੈਣ ਤੱਕਦੇ ਵੇਖੇ ਮੈਂ। ਹੋ ਮਰ ਜੇ ਮਿੱਤਰ ਮਾੜਾ ਬੰਦਾ ਕਦੇ ਵੀ ਰੋਵੇ ਨਾ, ਦੋਸਤ ਹੋਵੇ ਜਿਗਰੀ ਨਮਕ ਹਰਾਮੀ ਹੋਵੇ ਨਾ।
ਓਏ, ਆਪਣੇ ਰਿਸ਼ਤੇਦਾਰ ਦਾ ਉਹਦਾ ਉਹ ਹੁੰਦਾ ਮੀਆਂ ਨਾਂ ਕੀ ਹੁੰਦਾ?
ਖੜਦੇ ਬਾਈ।
ਓਏ ਕਾਵਲ ਦਾ।
ਲਾ ਲੈਂਦੇ ਰਾਜਸਥਾਨੀ ਦਾ।
ਬਾਈ ਲਿਖਤਾ ਲਿਖ ਲੈ, ਕਾਵਲ ਨੇ ਸੋਚ ਬਣਾਇਆ ਸੀਗਾ। ਹੋ ਕਈ ਸੱਜਣ ਮੈਂ ਵੇਖੇ ਹੁੰਦੇ ਕੌਲੀ ਚੱਟ ਜੀਓ, ਆਪਣਾ ਮਤਲਬ ਕੱਢ ਕੇ ਜਾਂਦੇ ਪਾਸਾ ਹੀ ਵੱਟ ਜੀਓ। ਇਹੋ ਜਿਹੇ ਸੱਜਣਾ ਕੋਲ ਬੰਦਾ ਕਦੇ ਖਲੋਵੇ ਨਾ, ਦੋਸਤ ਹੋਵੇ ਜਿਗਰੀ ਨਮਕ ਹਰਾਮੀ ਹੋਵੇ ਨਾ। ਤੇਰਾ ਸੁਣਾਉਣਾ, ਤੇਰਾ ਸੁਣਾਉਣਾ, ਖਲੋ ਜਾ, ਛੇਤੀ ਕਰ ਲੈ ਲੈ ਲਾਵਾਂ। ਘਰ ਦੇ ਵਿੱਚ ਕੂਲਰ ਚੱਲਦੇ, ਖੇਤਾਂ ਵਿੱਚ ਠੰਡੀਆਂ ਛਾਵਾਂ। ਕਾੜ ਕੇ ਪੋਸਤ ਪੀਤਾ, ਬਚ ਕੇ ਅੱਜ ਰਹੀ ਕੁੜੇ, ਕਾੜ ਕੇ ਪੋਸਤ ਪੀਤਾ। ਜੇ ਮੁੰਡੇ ਹਾਰ ਮੰਨੀ ਤਾਂ ਹਿਸਾਬ ਲਾ ਲੈ ਯਾਰ ਦਾ, ਜਿੰਦ ਜਾਨ ਲਾਉਣੀ ਕਬੱਡੀ ਦੇ। ਸੰਗਾ ਬਾਈ ਕੀ ਦੇ।
ਓਕੇ ਵੀਰ, thank you.
ਲਾਵਾਂ ਛੇਤੀ ਕਰ ਲੈ ਲਾਵਾਂ, ਘਰ ਦੇ ਵਿੱਚ ਕੂਲਰ ਚੱਲਦੇ, ਖੇਤਾਂ ਵਿੱਚ ਠੰਡੀਆਂ ਛਾਵਾਂ। ਸੱਚੀ ਗੱਲ ਕਹੀ ਕੁੜੇ, ਕਾੜ ਕੇ ਪੋਸਤ ਪੀਤਾ, ਬਚ ਕੇ ਅੱਜ ਰਹੀ ਕੁੜੇ, ਕਾੜ ਕੇ ਪੋਸਤ ਪੀਤਾ। ਇੱਧਰ ਹੁਣ ਸੁਣ ਲਾ। ਹੋ ਜਵਾਈ ਜਵਾਈ ਦੀ ਛਾਂ ਹੁੰਦਾ ਬਾਈ, ਜਵਾਈ ਦਾ ਬੂਟਾ ਵੇਖਿਆ ਕਿਸੇ ਨੇ?
ਲੱਖੇ ਭਲਵਾਨ, ਲੱਖੇ ਭਲਵਾਨ ਜਵੈਣ ਦਾ।
ਹੋ ਜਵਾਈ ਜਵਾਈ ਦੀ ਛਾਂ ਹੁੰਦਾ ਤੇ ਹੰਸ ਬਣੇ ਨਾ ਕਾਂ। ਐ ਨੂੰਹ ਕਦੇ ਵੀ ਧੀ ਨੀ ਬਣਦੀ ਤੇ ਸੱਸ ਬਣੇ ਨਾ ਮਾਂ। ਆ ਨੂੰਹ ਕਦੇ ਵੀ ਧੀ ਨੀ ਬਣਦੀ, ਸੱਸ ਬਣੇ ਨਾ ਮਾਂ। ਜੀ ਕਰਦਾ ਸਿੱਧੂ ਮੂਸੇਵਾਲੇ Majha ਜਾਵਾਂ, ਰੌਣਕ ਲਾ ਦਿਆਂ, ਪਰ ਤਬਾਹ ਐਵੇਂ ਨੀ ਮੈਂ ਦੁਨੀਆ ਤੋਂ ਆਕੀ ਚੱਲਦਾ। ਹੋ ਪਿਛਲੇ ਤੋਂ ਜਨਮਾਂ ਦੀ ਸ਼ੈ ਬੋਲਦੀ, ਜਾਂ ਮਿਹਰਬਾਨ ਹੈ ਖਵਾਜਾ ਮਿੱਠੀਏ। ਹੋ ਚੋਬਰ ਦੇ ਸੀਨੇ ਉੱਤੇ ਨੂਰ ਦਿਸਦਾ, ਇਹ ਉੱਠੂਗਾ ਜਵਾਨੀ ਚ ਜਨਾਜ਼ਾ ਮਿੱਠੀਏ।
ਵਧੀਆ, ਵਧੀਆ, ਬਹੁਤ, ਬਹੁਤ ਵਧੀਆ।
ਯਾਤਰਾ ਮੁਫਤ ਕਰਾਵਾਂ, ਜਿਨ੍ਹਾਂ ਵਿੱਚ ਤੇਲ ਪਵੇ ਖੁਦ ਪਾਵਾਂ ਮੈਂ। 60 ਦੀ ਸਪੀਡ ਤੇਰੇ ਮੇਲੇ ਆਵਾਂ ਮੈਂ। ਉਹਦੇ ਕਿਹਦੇ ਨਾਲ ਕੀਤੀ ਪਰਵਾਹ ਵੇ ਦਿਲਾ, ਹੁਣ ਲੁਕ ਲੁਕ ਰੋਨਾ। ਉਹਦੇ ਕਿਹਦੇ ਨਾਲ ਕੀਤੀ ਸੀ ਸਲਾਹ ਵੇ ਦਿਲਾ, ਹੁਣ ਲੁਕ ਲੁਕ ਰੋਨਾ। ਬਈ ਆਲ the better, you right. ਹੋਰ ਕੀ ਸੁਣਨਾ? ਚਮਕੀਲਾ ਸੁਣਨਾ?
ਨਹੀਂ, ਆਪਣੇ ਕਾਬਲ ਦਾ ਸੁਣਾ ਦੂੰ ਗਾਣਾ ਯਾਰ।
ਕਾਬਲ ਨੂੰ ਮੈਂ ਲਿਖ ਲਿਖ ਦਿੱਤੇ ਆ। ਮੇਰਾ ਮਿੰਟ ਦਾ ਕੰਮ ਤਾਂ। ਉਹ ਬਾਬਾ ਵਡਭਾਗ ਸਿੰਘ ਗਏ ਬਾਈ ਕੋਈ ਹਿਮਾਚਲ ਦੇ ਵਿੱਚ, ਉੱਥੇ ਤੰਬੂ ਲੱਗਦੇ। ਮੈਂ ਲਿਖਤਾ ਉੱਥੇ ਵੀ। ਉਹ ਮੈਂ ਕਿਹਾ, ਬਾਬਾ ਜੀ ਬਾਰਿਸ਼ ਬੰਦ ਕਰੋ, ਤੇ ਮੀਂਹ ਬੜਾ ਆ ਗਿਆ ਸੀਗਾ। ਤੁਸੀਂ ਸੰਗਤਾਂ ਨੂੰ ਨਾ ਤੰਗ ਕਰੋ, ਅਸੀਂ ਮੱਥਾ ਟੇਕਣ ਜਾਣਾ ਵਾ, ਰਸਤੇ ਵਿੱਚ ਪਾਣੀ ਖੜ੍ਹ ਗਿਆ। ਬਾਬਾ ਜੀ ਬਾਰਿਸ਼ ਬੰਦ ਕਰੋ, ਤੰਬੂਆਂ ਵਿੱਚ ਪਾਣੀ ਵੜ ਗਿਆ।
ਸਹੀ ਗੱਲ, ਵਧੀਆ ਨਾ।
ਬਾਬਾ ਜੀ ਬਾਰਿਸ਼ ਬੰਦ ਕਰੋ, ਤੰਬੂਆਂ ਵਿੱਚ ਪਾਣੀ ਵੜ ਗਿਆ।
ਸਹੀ ਗੱਲ, ਵਧੀਆ ਲਿਖਿਆ।
ਕਿਸ ਤਰ੍ਹਾਂ ਵੇਖਿਆ ਮੇਲਾ ਬਾਬਾ ਜੀ, ਪਿੰਡ ਵਾਲੇ ਸਾਨੂੰ ਪੁੱਛਣਗੇ। ਹੁਣ ਤੁਹਾਨੂੰ ਮੈਂ ਤਾਂ ਕਹਿੰਦਾ, ਝੱਲਿਆ ਨਹੀਂ ਭਰਾਵਾਂ ਨੇ। ਰਾਏ ਬਰਾੜ ਦਾ ਗਾਣਾ। ਹਾਏ ਬਾਝ ਭਰਾਵਾਂ ਹੱਥਾਂ ਵਿੱਚੋਂ ਖੋਹ ਲਏ ਟੁਕੜੇ ਕਾਵਾਂ ਨੇ। ਨਹੀਂ ਲੱਥਿਆ ਸਿਰ ਤੋਂ ਕਰਜ਼ਾ ਓਏ, ਮਿੱਟੀ ਵਿੱਚ ਮਿੱਟੀ ਹੋ ਕੇ। ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਘਰ ਵਾਲੀ ਵੀ ਐਡੀ ਸੋਹਣੀ ਪਾਈ ਫਿਰਦੀ ਸੂਟ ਟਾਕੀਆਂ ਵਾਲਾ। ਤੈਨੂੰ ਮੈਂ ਕਾਹੜੀ ਕਾਹੜੀ ਜਾਣਾ ਵਾ, ਤੈਨੂੰ ਨਿੱਡਰ ਮੁੰਡਾ ਬਣਾਉਣਾ, ਨਿੱਡਰ।
ਨਹੀਂ, ਦੌੜਾ ਤੇ ਗਾ ਦੇ, ਵਾਪਸ ਚਲੀਏ।